ਪੰਜਾਬ ਜੋ ਪੀਰਾਂ ਪੈਗੰਬਰਾਂ ਦੀ ਧਰਤੀ ਕਹਿੰਦੇ ਸੀ, ਪੀਰਾਂ ਪੈਗੰਬਰਾਂ ਨੂੰ ਪੂਜਿਆ ਜਾਂਦਾ ਸੀ, ਪਰ ਹੁਣ ਅਸੀਂ ਹਰ ਜਗ੍ਹਾ ਦੇਖਦੇ ਹਾਂ ਵੀ ਪੀਰਾਂ ਪੈਗੰਬਰਾਂ ਦੇ ਨਾਂ 'ਤੇ ਕਚਰਾ ਇਕੱਠਾ ਕਰਕੇ ਨਹਿਰਾਂ 'ਚ ਸਿੱਟਿਆ ਜਾ ਰਿਹਾ, ਤੇਲ ਪਾ ਰਿਹਾ। ਇੱਥੇ ਜੇ ਤੁਸੀਂ ਦੇਖੋ, ਆਹ ਨਹਿਰ ਦੇ ਨਾਲ ਤਕਰੀਬਨ ਦੋ ਤਿੰਨ ਮਜ਼ਾਰ ਵੀ ਬਣ ਗਈਆਂ ਨੇ, ਮੰਦਰ ਵੀ ਬਣ ਗਏ ਨੇ ਅਤੇ ਕਿਤੇ ਨਾ ਕਿਤੇ ਨਹਿਰ ਦੇ ਕਿਨਾਰੇ ਗੁਰਦੁਆਰਾ ਵੀ ਬਣਿਆ ਹੋਊਗਾ ਅਤੇ ਚੀਜ਼ਾਂ ਸਿੱਟੀ ਜਾਂਦੇ। ਇਹ ਹੈ ਭਾਖੜਾ ਨਹਿਰ, ਕਾਫੀ ਸਾਫ਼ ਪਾਣੀ ਹੈ, ਪਰ ਕਈ ਵਾਰੀ ਲੱਗਦਾ ਵੀ ਜਿਵੇਂ ਆਸਥਾ ਜਿਹੜੀ ਹੈ ਸਾਡੀ ਸਾਫ਼ ਸਫਾਈ ਤੋਂ ਉੱਪਰ ਚਲੀ ਜਾਂਦੀ ਹੈ, ਭਾਵਨਾਵਾਂ ਸਾਡੀਆਂ ਨੇ। ਹੁਣ ਕਈ ਚੀਜ਼ਾਂ ਤੁਹਾਨੂੰ ਨਹਿਰ 'ਚ ਤਰਦੀਆਂ ਵੀ ਦਿਖਾਈਆਂ ਨੇ। ਹਾਂ, ਅਤੇ ਹੁਣ ਹੁਣੇ ਆ ਤੁਹਾਨੂੰ ਵੀਡੀਓ ਨਾਲ ਪਾਵਾਂਗੇ ਵੀ ਇਹ ਸਿੱਟ ਕੇ ਗਏ ਨੇ ਇੱਥੇ ਕਚਰਾ। ਕੀ ਨਹਿਰਾਂ ਵਿੱਚ ਕੋਈ ਚੀਜ਼ ਤੈਰਨ ਨਾਲ ਤੁਹਾਡੇ ਪਾਪ ਦੂਰ ਹੋ ਸਕਦੇ ਨੇ? ਕੀ ਰੱਬ ਇਸੇ ਚੀਜ਼ ਨਾਲ ਮਨਾਇਆ ਜਾ ਸਕਦਾ ਵੀ ਅਸੀਂ ਕੋਈ ਨਾ ਕੋਈ ਚੀਜ਼ ਜਾ ਕੇ ਪਾਣੀਆਂ 'ਚ ਸਿੱਟ ਦਈਏ ਅਤੇ ਪਾਪ ਧੁਲ ਗਏ? ਜੇ ਉਹ ਪਾਪ ਤੁਹਾਡੇ ਪਾਣੀ 'ਚ ਚਲੇ ਗਏ ਤੇ ਇਹ ਪਾਣੀ ਖੇਤਾਂ 'ਚ ਜਾਊਗਾ, ਖੇਤਾਂ 'ਚੋਂ ਜਿਹੜੀ ਕਣਕ ਜਾਂ ਝੋਨਾ ਆਊਗਾ ਫਿਰ ਚੱਕੀਆਂ 'ਚ ਆਊਗਾ ਅਤੇ ਫਿਰ ਆਪਾਂ ਉਹੀ ਆਟਾ ਖਾਵਾਂਗੇ। ਕੀ ਉਹ ਪਾਪ ਸਾਡੇ ਕੋਲੇ ਵਾਪਸ ਨਹੀਂ ਆ ਜਾਣਗੇ? ਅਤੇ ਇਹ ਇੱਕ ਸਰਕਲ ਹੈ ਜਿਹੜਾ ਅਸੀਂ ਸਮਝ ਨਹੀਂ ਪਾ ਰਹੇ ਅਤੇ ਅਸੀਂ ਆਪਦੇ ਹੀ ਪਾਣੀ ਨੂੰ, ਆਪਦੇ ਪਾਣੀ ਨੂੰ ਪੀਣ ਵਾਲੇ ਨੂੰ ਦੂਸ਼ਿਤ ਕਰ ਰਹੇ ਹਾਂ, ਕਚਰਾ ਸਿੱਟ ਰਹੇ ਹਾਂ। ਅਤੇ ਇੱਥੇ ਦੇਖ ਲਓ ਤੁਸੀਂ ਕਿੰਨਾ ਕਚਰਾ ਇੱਥੇ ਸਿੱਟਿਆ ਜਾ ਰਿਹਾ ਅਤੇ ਕਿੰਨਾ ਕਚਰਾ ਤੈਰਦਾ ਜਾ ਰਿਹਾ ਨਹਿਰ 'ਚ। ਬਹੁਤ ਸਾਫ਼ ਸੁਥਰੀ ਨਹਿਰ ਹੈ ਅਤੇ ਕਿਉਂ ਅਸੀਂ ਆਪਦੇ ਸਰੋਤ ਨੇ ਜਿਹੜੇ ਪੰਜਾਬ ਦੇ ਸਾਫ਼ ਪਾਣੀ ਦੇ, ਇਹ ਪਾਣੀ ਕਿਸੇ ਨੇ ਪੀਣਾ ਹੈ, ਡੰਗਰਾਂ ਨੂੰ ਪਿਆਉਣਾ, ਖੇਤੀਆਂ 'ਚ ਜਾਣਾ, ਕਿਉਂ ਅਸੀਂ ਇਹਨਾਂ ਨੂੰ ਬਰ- ਬਰਬਾਦ ਕਰਨ 'ਤੇ ਤੁਲੇ ਹਾਂ? ਅਤੇ ਇੱਥੇ ਬੈਠੇ ਨੇ ਕੁਛ ਲੋਕ ਵੀ, ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਹਾਂ, ਕਿਉਂਕਿ ਇਹ ਪਹਿਲੀ ਲਾਈਨਡ ਕਨਾਲ ਹੈ ਜਿਹੜੀ ਭਾਖੜਾ ਡੈਮ ਤੋਂ ਖਨੌਰੀ ਤੱਕ ਜਾਂਦੀ ਹੈ। ਲਾਈਨਡ ਹੋਣ ਕਰਕੇ ਬਿਲਕੁਲ ਕਲੀਨ ਹੈ ਇਹਦਾ ਪਾਣੀ। ਉਹ ਇੱਥੇ ਕਿੰਨੇ ਕੁ ਬੰਦੇ ਸਿੱਟ ਕੇ ਜਾਂਦੇ ਆ ਸਮਾਨ?
ਇੱਥੇ ਬਹੁਤ ਬੰਦੇ ਆਉਂਦੇ ਆ ਜੀ ਇੱਥੇ, ਕਮ ਸੇ ਕਮ ਕਚਰਾ ਇੱਥੇ ਕਮ ਸੇ ਕਮ ਇੱਕ ਟਨ ਸਿੱਟ ਦਿੰਦੇ ਆ ਰੋਜ਼।
ਇੱਕ ਟਨ ਕਚਰਾ ਇਸ ਬੰਦੇ ਦੇ ਹਿਸਾਬ ਨਾਲ ਹੈ, ਦੱਸੋ ਇੱਕ ਟਨ।
ਮੈਂ ਵੀ ਡਰਾਈਵਰ ਆਦਮੀ, ਸਾਨੂੰ ਪਤਾ ਜੀ।
ਹਾਂ, ਇਸ ਬੰਦੇ ਦੇ ਹਿਸਾਬ ਨਾਲ ਵੀ ਇੱਕ ਟਨ ਕਚਰਾ ਹੈ। ਜੇ ਇਹ ਆਪ ਮੰਨਦੇ ਨੇ ਇੱਕ ਟਨ ਕਚਰਾ, ਬਾਕੀ ਚੋਰੀ ਛਪੇਰੇ ਹੋਰ ਵੀ ਸਿੱਟਿਆ ਜਾਂਦਾ। ਉਹ ਇੱਕ ਪੁਲ 'ਤੇ ਹੀ ਜੇ ਇੱਕ ਟਨ ਕਚਰਾ ਸਿੱਟਿਆ ਜਾਵੇ ਤੇ ਪਤਾ ਨਹੀਂ ਹਜ਼ਾਰਾਂ ਟਨ ਕਚਰਾ ਅਸੀਂ ਆਪਦੇ ਹੀ ਨਹਿਰਾਂ 'ਚ, ਦਰਿਆਵਾਂ 'ਚ ਸਿੱਟ ਰਹੇ ਹਾਂ। ਕੀ ਹਾਂ, ਇਹ ਦੱਸੋ, ਇਹ ਕਹਿ ਰਹੇ ਨੇ, ਇਹ ਭਾਈ ਸਾਹਿਬ ਕਹਿ ਰਹੇ ਨੇ ਵੀ ਜਦੋਂ ਮੈਂ
ਮੈਂ ਇਹ ਵੀ ਸਮਝਾਉਂਦਾ ਵੀ ਕੋਈ ਬਜ਼ੁਰਗ ਆਦਮੀ ਵੀ, ਬਾਬਾ ਜੀ ਦੇਖੋ ਇਹ ਕਚਰਾ, ਇਹ ਪਾਣੀ ਸਭ ਦੁਨੀਆ ਪੀਂਦੀ ਹੈ, ਅਸੀਂ ਵੀ ਪੀਂਦੇ ਹਾਂ, ਪੂਰਾ ਚੰਡੀਗੜ੍ਹ ਪੀਂਦੀ ਹੈ, ਇਹਨੂੰ ਕਿਉਂ ਗੰਦਾ ਕਰਦੇ ਹੋ? ਇਹ ਪਵਿੱਤਰ ਇਹ ਜਲ ਹੈ, ਪਵਿੱਤਰ ਹੈ, ਇਹਨੂੰ ਤੁਸੀਂ ਗੰਦਾ ਨਾਲਾ ਬਣਾਇਆ ਰੱਖਿਆ।
ਕੋਈ ਮੰਨਦੇ ਨਹੀਂ।
ਜੇ ਇਹ ਛੋਟੀ ਜਿਹੀ ਗੱਲ ਇੱਕ ਆਮ ਇਨਸਾਨ ਸਮਝ ਸਕਦਾ ਹੈ, ਤਾਂ ਅਸੀਂ ਪੜ੍ਹੇ ਲਿਖੇ, ਫੇਸਬੁੱਕ ਤੇ ਪੋਸਟਾਂ ਪਾਉਣ ਵਾਲੇ, ਝੰਡੇ ਲੈ ਕੇ ਖੜਨ ਵਾਲੇ, ਪਾਣੀਆਂ ਦੇ ਰਾਖੇ ਹੋਣ ਦੇ ਨਾਲੇ ਅਸੀਂ ਇਹ ਗੱਲ ਕਿਉਂ ਨਹੀਂ ਸਮਝ ਸਕਦੇ? ਤੇ ਅਸੀਂ ਕਿਉਂ ਇਹ ਦੀਵੇ ਬਾਲ ਕੇ, ਕਚਰਾ ਸਿੱਟ ਕੇ ਇੱਥੇ ਅਸੀਂ ਤੁਹਾਨੂੰ ਅਸੀਂ ਜਗ੍ਹਾ ਜਗ੍ਹਾ ਤੋਂ ਇਹ ਚੀਜ਼ਾਂ ਦਿਖਾ ਰਹੇ ਹਾਂ ਵੀ ਕਿਉਂ ਅਸੀਂ ਆਪਣੇ ਹੀ ਪਾਣੀਆਂ ਨੂੰ ਗੰਧਲੇ ਕਰ ਰਹੇ ਹਾਂ। ਇਹ ਪਾਣੀ ਸਾਡੇ ਹੀ ਖੇਤਾਂ ਵਿੱਚ ਜਾਣਾ ਹੈ, ਸਾਡੀਆਂ ਫਸਲਾਂ 'ਚ ਜਾਣਾ ਹੈ, ਤੇ ਕੀ ਵਾਕਈ ਇਸ ਦਾ ਕੋਈ ਇਹ ਜਿਹੜੇ ਆਪਾਂ ਪੂਜਾ ਪਾਠ ਪਖੰਡ ਹੋਰ ਕਰ ਰਹੇ ਹਾਂ, ਕਿ ਵਾਕਈ ਇਹਦੇ ਨਾਲ ਸਾਡੀ ਜ਼ਿੰਦਗੀ 'ਚ ਕੋਈ ਅਸਰ ਪਏਗਾ ਜਾਂ ਸਾਡੀ ਜ਼ਿੰਦਗੀ ਸੁਧਰ ਜਾਏਗੀ ਜਾਂ ਸਾਡੀ ਜ਼ਿੰਦਗੀ ਸਿਰਫ ਚੰਗੇ ਕੰਮ ਕਰਨ ਨਾਲ ਸੁਧਰੇਗੀ? ਅਸੀਂ ਬਾਬੇ ਨਾਨਕ ਦੀ ਸਿੱਖਿਆ ਨੂੰ ਛੱਡ ਕੇ ਅੱਜ ਵਹਿਮਾਂ ਭਰਮਾਂ ਦੀ ਸਿੱਖਿਆ ਤੇ ਚੱਲ ਰਹੇ ਹਾਂ। ਅਸੀਂ ਇਹ ਡਰਾਮਾ ਕਰ ਰਹੇ ਹਾਂ, ਆਪਦੇ ਮਨ ਦੀ ਸ਼ਾਂਤੀ ਕਰ ਰਹੇ ਹਾਂ, ਤੇ ਕਿਉਂ ਅਸੀਂ ਆਪਣੇ ਆਪਣੇ ਹੀ ਵਿਰਸੇ ਨੂੰ, ਆਪਣੀਆਂ ਖਾਣ ਪੀਣ ਵਾਲੀਆਂ ਚੀਜ਼ਾਂ 'ਚ ਜ਼ਹਿਰ ਘੋਲ ਰਹੇ ਹਾਂ? ਇਹ ਸਾਡੀ ਰਿਪੋਰਟ ਦਾ ਮਕਸਦ ਕਿਸੇ ਨੂੰ ਬਲੇਮ ਕਰਨਾ ਨਹੀਂ, ਪਰ ਇਹ ਜਗਾਉਣਾ ਹੈ ਲੋਕਾਂ ਨੂੰ ਵੀ DisccoverPlus ਤੁਹਾਨੂੰ ਇਹੀ ਜਗਾ ਰਿਹਾ ਹੈ। ਮੈਂ ਦਰਸ਼ਨ ਢਿੱਲੋਂ ਜਗਦੀਪ ਭੁੱਲਰ ਦੇ ਨਾਲ ਭਾਖੜਾ ਨਹਿਰ ਤੁਹਾਨੂੰ ਦਿਖਾ ਰਿਹਾ ਵੀ ਕੀ ਹਾਲਤ ਹੈ ਸਾਡੇ ਪਾਣੀਆਂ ਦੀ ਤੇ ਕਿਉਂ ਅਸੀਂ ਆਪਦੇ ਆਪਦੇ ਹੀ ਸਰੋਤਾਂ ਨੂੰ ਬਰਬਾਦ ਕਰ ਰਹੇ ਹਾਂ। ਧੰਨਵਾਦ।